ਪਿਆਰੇ ਦੋਸਤੋ, Punj Darya U K ਦੇ ਮੰਚ ਤੇ ਤੁਹਾਡਾ ਹਾਰਦਿਕ ਸਵਾਗਤ। ਮੈਂ ਆ ਮਨਦੀਪ ਖੁਰਮੀ ਹਿੰਮਤਪੁਰਾ ਤੇ ਅੱਜ ਪੇਸ਼ ਹੋਇਆ ਵਿਸ਼ਵ ਪ੍ਰਸਿੱਧ ਨਾਵਲਕਾਰ Shivcharan Jaggi Kussa ਦੀ ਕਹਾਣੀ ਤੀਰ ਜਾਂ ਤੁੱਕਾ ਲੈ ਕੇ। ਉਸ ਤੋਂ ਪਹਿਲਾਂ ਆਪ ਸਭ ਅੱਗੇ ਗੁਜ਼ਾਰਿਸ਼ ਕਿ ਜੇ ਤੁਸੀਂ Punj Darya U K ਦੇ YouTube channel ਨੂੰ ਅਜੇ ਤੱਕ ਵੀ ਸਬਸਕ੍ਰਾਈਬ ਨਹੀਂ ਕੀਤਾ ਤਾਂ ਜ਼ਰੂਰ ਕਰੋ, ਤਾਂ ਕਿ ਅਸੀਂ ਨਵੇਂ ਤੋਂ ਨਵਾਂ ਸਾਹਿਤਕ ਰੰਗ ਤੁਹਾਡੇ ਅੱਗੇ ਪੇਸ਼ ਕਰਦੇ ਰਹੀਏ। ਤੇ ਪੇਸ਼ ਹੈ ਅੱਜ ਕਹਾਣੀ ਤੀਰ ਜਾਂ ਤੁੱਕਾ। Shivcharan Jaggi Kussa ਲਿਖਦੇ ਨੇ ਕਿ ਸਵੇਰ ਦਾ ਹੀ ਮੌਕਾ ਸੀ, ਸਰਦੀ ਸੀ, ਦਰਬਾਰੇ ਅਮਲੀ ਦਾ ਦਰਵਾਜ਼ਾ ਬੰਦ ਸੀ, ਅੰਦਰੋਂ ਧੂੰਆਂ ਉੱਠ ਰਿਹਾ ਸੀ, ਕੁੱਤੀ ਭੌਂਕ ਰਹੀ ਸੀ। ਅਮਲੀ ਸਵੇਰੋ ਸਵੇਰੀ ਇੱਕ ਧੁਨ ਗਾ ਰਿਹਾ ਸੀ, ਚਿੱਟਿਆਂ ਰੁਮਾਲਾਂ ਨੂੰ ਅੱਜ ਲਾ ਦੇ ਚੰਦ ਕੁਰੇ ਗੋਡਾ। ਆਵਾਜ਼ ਘੱਗੀ ਸੀ, ਪਰ ਫਿਰ ਵੀ ਆਵਾਜ਼ ਵਿੱਚੋਂ ਟੰਗ ਕੇ ਮਾਵੇ ਦੀ ਝਲਕ ਪੈਂਦੀ ਸੀ। ਬੌਣਾ ਅੰਦਰੋਂ ਆਉਂਦੀ ਆਵਾਜ਼ ਸੁਣ ਕੇ ਰੁਕ ਗਿਆ। ਓਏ ਅਮਲੀਆ, ਉਹਨੇ ਹੁਕਰਾ ਮਾਰਿਆ। ਅੰਦਰੋਂ ਕੋਈ ਆਵਾਜ਼ ਨਾ ਆਈ, ਪਰ ਗੁਣਗੁਣਾਹਟ ਬੰਦ ਹੋ ਗਈ ਤੇ ਭੂਸਲੀ ਕੁੱਤੀ ਨੇ ਬੰਦ ਦਰਵਾਜ਼ੇ ਨਾਲ ਪੌਡੇ ਆ ਲਾਏ। ਭੌਂਕ ਭੌਂਕ ਕੇ ਉਹ ਬੁਰਾ ਹਾਲ ਕਰ ਰਹੀ ਸੀ। ਅਮਲੀਆ, ਕਦੇ ਪਹਿਲੇ ਬੋਲ ਵੀ ਬੋਲ ਪਿਆ ਕਰ, ਕੰਜਰ ਦਿਆ, ਹਟ ਕਤੀੜੇ। ਬੌਣੇ ਨੇ ਤਖਤੇ ਨਾਲ ਸੋਟੀ ਖੜਕਾਈ, ਪਰ ਕੁੱਤੀ ਹੋਰ ਭੜਕ ਪਈ। ਕੁੱਤੀ ਵੀ ਅਮਲੀ ਕੀ ਬੁੜੀ ਵਰਗੀ ਕੌੜ ਆ ਸਾਲੀ। ਗੁੱਝੀ ਗੱਲ ਕਰਕੇ ਬੌਣਾ ਹੱਸ ਪਿਆ। ਕੌਣ ਐ? ਅੰਦਰੋਂ ਅਮਲੀ ਨੇ ਕੁੱਤੀ ਨੂੰ ਬਸ਼ਕਾਰਿਆ। ਹਟ ਜਾ ਰਾਣੋ, ਹਟ ਜਾ, ਹਟ ਮੇਰੀ ਬੁਗਣੋ, ਕੁੱਤਿਆਂ ਬਿੱਲਿਆਂ ਨੂੰ ਦੇਖ ਕੇ ਨਾ ਭੌਂਕਣ ਲੱਗ ਜਾ ਕਰ, ਹਟ ਜਾ ਮੇਰੀ ਨਖਰੋ। ਮੈਂ ਆ ਪਸ਼ੌਰਾ ਸਿਉਂ, ਉਹਨੇ ਬੜੇ ਮਾਣ ਨਾਲ ਦੱਸਿਆ। ਕੌਣ? ਪਸ਼ੌਰਾ ਸਿਉਂ। ਕੁੱਤੀ ਯਾ ਦੁਪਹਿਰੇ ਗਿੱਧਾ ਸਾਲਾ ਪਸ਼ੌਰਾ ਸਿਉਂ ਦਾ, ਸਿੱਧੇ ਫੇਰੇ ਦੇ ਵੀ ਮੈਂ ਬੌਣਾ ਨੰਗ ਆਂ। ਕੁੱਤੀ ਨੂੰ ਸੰਗਲੀ ਪਾ ਕੇ ਅਮਲੀ ਨੇ ਦਰਵਾਜ਼ਾ ਖੋਲ੍ਹਤਾ। ਬੌਣਾ ਅੰਦਰ ਲੰਘ ਆਇਆ। ਅਮਲੀ ਨਹਾ ਰਿਹਾ ਸੀ। ਉਹਦੇ ਪਿੰਜਰ ਸਰੀਰ ਤੋਂ ਗਰਮ ਪਾਣੀ ਦੀ ਭਾਫ ਥਰਮਲ ਪਲਾਂਟ ਦੇ ਧੂੰਏਂ ਵਾਂਗ ਉੱਠ ਰਹੀ ਸੀ। ਤੜਕੋ ਤੜਕੀ ਨਹਾਈ ਜਾਂਦਾ ਅਮਲੀਆ, ਮਰਨਾ ਯਾਰ? ਲੋਕ ਪਤਾ ਨਹੀਂ ਮਹੀਨਾ ਮਹੀਨਾ ਕਿਵੇਂ ਨਹੀਂ ਨਹਾਉਂਦੇ, ਸਾਡੇ ਸਾਲੀ ਉਨੱਤੀਵੇਂ ਕੁ ਦਿਨ ਖੁਰਕ ਜੀ ਲੜਨ ਲੱਗ ਪੈਂਦੀ ਆ। ਅਮਲੀ ਖੀਂ ਖੀਂ ਕਰਕੇ ਹੱਸਿਆ। ਜਾੜਾਂ ਜੀਆਂ ਕੱਢੀ ਜਾਂਦਾ, ਜੇ ਜੁੜ ਗਿਆ ਤਾਂ ਤੇਰਾ ਕਿਸੇ ਨੇ ਇਲਾਜ ਵੀ ਨਹੀਂ ਕਰਾਉਣਾ, ਮਰੀਂ ਕੁੱਤੇ ਦੀ ਮੌਤ। ਉਹ ਜਿੰਨਾ ਚਿਰ ਕਾਲੀ ਨਾਗਣੀ ਦੀ ਛਤਰ ਛਾਇਆ ਸਿਰ ਤੇ ਐ, ਜਮਾਂ ਨਹੀਂ ਜੁੜਦੇ, ਬੱਦਲ ਗਾਜਦਾ ਨਹੀਂ ਸੁਣਦਾ। ਅਮਲੀ ਦੀ ਬੁੱਤ ਦੇ ਲੇਡੇ ਜਿੰਨੀ ਖਾਧੀ ਲੱਗਦੀ ਸੀ। ਬੌਣਾ ਚੁੱਲ੍ਹੇ ਮੂਹਰੇ ਬੈਠ ਗਰਨੇ ਦੀਆਂ ਸੀਖਣੀਆਂ ਡਾਹੁਣ ਲੱਗ ਪਿਆ। ਅੱਗ ਛੱਤਣੀ ਚੜ੍ਹ ਗਈ ਸੀ। ਕਿਵੇਂ ਆਇਆ? ਕਾਹਦਾ ਆਇਆ ਯਾਰ, ਜਰਾਬਰਾ ਜਿਹਾ ਹੋਇਆ ਪਿਆ, ਸਿਰ ਘਾਊਂ ਮਾਊਂ ਜਿਹਾ ਹੋਈ ਜਾਂਦਾ, ਕੰਨਾਂ 'ਚ ਜਾਣੀ ਦੀ ਸੀਟੀਆਂ ਵੱਜੀ ਜਾਂਦੀਆਂ, ਹੱਡ ਕੜੱਚ ਕੜੱਚ ਕਰੀ ਜਾਂਦੇ ਆ, ਕੰਡਾ ਦੇਈ ਦੇ ਯਾਰ। ਕਿਉਂ ਮੁਫਤੀ ਦੀ ਆਈ ਆ? ਤੇਰੀ ਮਾਂ ਸੱਤਾਂ ਤੇ ਵੀਹਾਂ ਦੀ ਤੋਲਾ ਹੋ ਗਈ, ਅਮਲੀ ਨੇ ਭਾਅ ਦੱਸਿਆ।
ਉਹ ਕਰ ਲਿਆ ਕਰ ਕਿਤੇ ਹੈ ਦਿਆ ਭਰਾਵਾਂ ਤੇ, ਨਾ ਕਾਰੋਂ ਬਾਦਸ਼ਾਹ ਵਾਂਗੂ ਮੁਰਦੇ ਦੇ ਮੂੰਹ ਚੋਂ ਪੈਸਾ ਖਿੱਚਿਆ ਕਰ, ਕੁਛ ਨਹੀਂ ਕਿਸੇ ਨੇ ਹਿੱਕ ਤੇ ਧਰ ਕੇ ਲੈ ਜਾਣਾ। ਪਿੰਡਾ ਪੂੰਝ ਕੇ ਅਮਲੀ ਨੇ ਚੁੱਲ੍ਹੇ ਤੇ ਚਾਹ ਧਰਤੀ। ਠੰਡ ਨਾਲ ਉਹਦੇ ਲੂੰ ਕੰਡੇ ਕਰਚਿਆਂ ਵਾਂਗ ਖੜੇ ਸੀ। ਜਲਾਹੇ ਦੀ ਤਾਣੀ ਵਾਂਗ ਸਾਰਾ ਸਰੀਰ ਕੰਬ ਰਿਹਾ ਸੀ। ਦੰਦ ਛਾਪੇਖਾਨੇ ਦੀ ਮਸ਼ੀਨ ਵਾਂਗ ਵੱਜ ਰਹੇ ਸਨ। ਆ ਜਾ, ਅੱਗ ਸੇਕ ਲੈ, ਕੰਬਦਾ ਕੰਬਦਾ ਕਿਤੇ ਮੇਰੇ ਉੱਤੇ ਹੀ ਨਾ ਡਿੱਗ ਪਈਂ। ਬੌਣੇ ਨੇ ਵਿਅੰਗ ਕਸਿਆ। ਸਾਲਾ ਕੀ ਲੱਛਣ ਕਰੀ ਜਾਂਦਾ, ਮੈਂ ਮੱਝ ਤਾਂ ਨਹੀਂ ਵੀ ਉੱਤੇ ਡਿੱਗ ਕੇ ਤੇਰਾ ਅੰਗ ਪੈਰ ਤੋੜ ਦੂੰ। ਉਬਲਦੀ ਚਾਹ ਲਾਹ ਕੇ ਅਮਲੀ ਨੇ ਫੌਜੀ ਕੱਪਾਂ ਵਿੱਚ ਪਾਉਣੀ ਸ਼ੁਰੂ ਕਰ ਦਿੱਤੀ। ਗੁੜ ਦੀ ਗਾੜ੍ਹੀ ਚਾਹ ਸ਼ਹਿਦ ਵਰਗੀ ਬਣ ਗਈ ਸੀ। ਅੱਜ ਪੰਚਾਇਤ ਕਦੋਂ ਇਕੱਠੀ ਹੋਣੀ ਹੈ? ਅਮਲੀ ਚਾਹ ਦੇ ਡੱਕੇ ਚੂਸ ਰਿਹਾ ਸੀ। ਅੱਠ ਵਜੇ। ਬੌਣਿਆ, ਜਦੋਂ ਦੀ ਗੱਲ ਸੁਣੀ ਆ ਮੇਰਾ ਤਾਂ ਸਰੀਰ ਮੱਚੀ ਜਾਂਦਾ, ਚਿੱਤ ਕਰਦਾ ਪੋਪਲ ਜੇ ਜੱਟ ਦੇ ਗੋਲੀ ਮਾਰਾਂ। ਅਮਲੀ ਦੀਆਂ ਨਾੜਾਂ ਡੰਡ ਬੈਠਕਾਂ ਕੱਢਣ ਲੱਗ ਪਈਆਂ। ਉਹ ਕੀ ਕਰੀਏ ਅਮਲੀਆ, ਮੈਨੂੰ ਤਾਂ ਗੋਲ ਵਰਗੀ ਕੁੜੀ ਤੇ ਬੜਾ ਤਰਸ ਆਉਂਦਾ ਹੈ। ਬੌਣੇ ਨੇ ਵਿਚਾਰਾ ਜਿਹਾ ਮੂੰਹ ਬਣਾ ਕੇ ਆਖਿਆ, ਕੁੜੀ ਕਾਹਦੀ ਐ, ਨਿਰੀ ਗਊ ਐ ਯਾਰ। ਮੈਨੂੰ ਕੰਡਾ ਸੱਟ ਲੈਣ ਦੇ ਅੰਦਰ, ਅੱਜ ਸੁਣਾਊਂ ਖਰੀਆਂ, ਚਾਹੇ ਕੁਛ ਹੋ ਜੇ। ਅਮਲੀ ਨੇ ਡੱਬੀ ਕੱਢ ਕੇ ਬੌਣੇ ਵੱਲ ਕੀਤੀ ਤੇ ਆਪ ਵੀ ਇੱਕ ਡਲੀ ਨਿਘਾਰ ਲਈ। ਅਸਲ 'ਚ ਪਿੰਡ ਵਿੱਚ ਇੱਕ ਅਜੀਬ ਘਟਨਾ ਵਾਪਰ ਗਈ ਸੀ, ਜਿਹਨੇ ਸਾਰੇ ਪਿੰਡ ਨੂੰ ਝੰਜੋੜ ਕੇ ਰੱਖ ਦਿੱਤਾ ਸੀ। ਸਾਰੇ ਪਿੰਡ ਦੀ ਇੱਜ਼ਤ ਦਾ ਸਵਾਲ ਸੀ। ਪਿੰਡ ਦੀ ਇੱਕ ਕੁੜੀ ਜਿਹਨੂੰ ਵਿਆਹੀ ਨੂੰ ਤਕਰੀਬਨ ਸੱਤ ਸਾਲ ਹੋ ਗਏ ਸਨ, ਉਹਦੇ ਘਰ ਵਾਲਾ ਜਰਮਨ 'ਚ ਸੀ। ਇੱਕ ਮਹੀਨੇ ਦੀ ਛੁੱਟੀ ਆਇਆ, ਵਿਆਹ ਕਰਵਾ ਗਿਆ। ਮੁੜ ਸੱਤ ਸਾਲ ਨਾ ਬੌੜਿਆ ਤੇ ਨਾ ਹੀ ਕੁੜੀ ਨੂੰ ਮੰਗਵਾਇਆ। ਕਈ ਸ਼ੱਕ ਕਰਨ ਲੱਗ ਪਏ ਸਨ ਕਿ ਜਾਂ ਤਾਂ ਉਹ ਪਹਿਲਾਂ ਹੀ ਵਿਆਹਿਆ ਹੋਇਆ ਸੀ ਜਾਂ ਸੈੱਟ ਨਹੀਂ ਸੀ। ਪਹਿਲਾਂ ਤਾਂ ਉਹ ਘਰੋਂ ਘਾਹ ਖੋਤ ਹੀ ਸੀ, ਪਰ ਫਿਰ ਜਿਹੜੇ ਦੋ ਕਿੱਲੇ ਉਹਨੂੰ ਆਉਂਦੇ ਸਨ ਉਹਨਾਂ ਨੂੰ ਬੈਕ ਕਰਕੇ ਕਿਸੇ ਨਾ ਕਿਸੇ ਤਰੀਕੇ ਜਰਮਨ ਪਹੁੰਚ ਗਿਆ। ਤਿੰਨ ਸਾਲ ਬਾਅਦ ਜਰਮਨ ਤੋਂ ਪਰਤੇ ਨੂੰ ਦਸ ਪੜ੍ਹੀ ਕੁੜੀ ਦਾ ਰਿਸ਼ਤਾ ਹੋ ਗਿਆ। ਹੁਣ ਸੱਤ ਸਾਲਾਂ ਵਿੱਚ ਉਹਨੇ ਕਾਫੀ ਨਾਵਾਂ ਕਮਾਇਆ ਹੋਣ ਕਰਕੇ ਉਹਦੀ ਮੱਤ ਮਾਰੀ ਗਈ। ਦਸ ਪੜ੍ਹੀ ਸੁਨੱਖੀ ਭਖਦੇ ਅੰਗਿਆਰ ਵਰਗੀ ਕੁੜੀ ਉਹਨੂੰ ਅਨਪੜ੍ਹ ਤੇ ਬਦਸੂਰਤ ਦਿਸਣ ਲੱਗ ਪਈ, ਜਿਸ ਕਰਕੇ ਉਹਨੇ ਕੁੜੀ ਨੂੰ ਛੱਡਣ ਦਾ ਫੈਸਲਾ ਕਰ ਲਿਆ। ਕੁੜੀ ਦੇ ਮਾਪਿਆਂ ਤੇ ਰਿਸ਼ਤੇਦਾਰਾਂ ਨੇ ਪ੍ਰਾਹੁਣੇ ਦੀਆਂ ਬਥੇਰੀਆਂ ਮਿੰਨਤਾਂ ਕੀਤੀਆਂ, ਪਰ ਉਹਨੇ ਲੱਤ ਨਾ ਲਾਈ। ਪੰਚਾਇਤਾਂ ਜੁੜੀਆਂ, ਪਰ ਗੱਲ ਨਾ ਬਣੀ। ਇੱਕ ਸਿੱਧਰੀ, ਦੂਜੀ ਪੈ ਗਈ ਸਿਵਿਆਂ ਦੇ ਰਾਹ। ਇਸ ਗੱਲ ਵਾਂਗੂ ਇੱਕ ਬੂਝੜ ਜੱਟ, ਦੂਜਾ ਜਰਮਨ 'ਚ ਤੇ ਤੀਜਾ ਪੈਸਾ ਆਮ। ਕਾਫੀ ਗੱਲਾਂ ਰਲਣ ਕਰਕੇ ਨਾ ਗੱਲ ਵਿੱਤੋਂ ਬਾਹਰ ਹੋ ਗਈ। ਅਖੀਰ ਦਾਜ 'ਚ ਦਿੱਤਾ ਸਮਾਨ ਮੋੜ ਮੜਾਈ ਕਰਨ ਦਾ ਫੈਸਲਾ ਹੋ ਗਿਆ। ਪਿੰਡ ਦੀ ਪੰਚਾਇਤ ਨੇ ਆਖਰੀ ਫੈਸਲਾ ਸੁਣਾਇਆ ਕਿ ਸਮਾਨ ਜਿਸ ਤਰ੍ਹਾਂ ਲੈ ਕੇ ਗਏ ਸੀ ਉਸੇ ਤਰ੍ਹਾਂ ਹੀ ਛੱਡ ਕੇ ਜਾਓ। ਖੈਰ, ਮੁੰਡੇ ਵਾਲੇ ਮੰਨ ਗਏ। ਅੱਜ ਮੁੰਡੇ ਵਾਲਿਆਂ ਨੇ ਪੰਚਾਇਤ ਦੀ ਮੌਜੂਦਗੀ 'ਚ ਸਾਰਾ ਸਮਾਨ ਵਾਪਸ ਕਰਨ ਆਉਣਾ ਸੀ।
ਪਿੰਡ ਦੇ ਗਰਮ ਖਿਆਲੀ ਮੁੰਡੇ ਸਾਣ ਤੇ ਲੱਗੇ ਫਿਰਦੇ ਸੀ, ਪਰ ਪੰਚਾਇਤ ਉਹਨਾਂ ਦੀ ਕੋਈ ਪੇਸ਼ ਨਹੀਂ ਸੀ ਜਾਣ ਦਿੰਦੀ। ਖੂਨ ਖਰਾਬੇ ਤੋਂ ਸਾਰਾ ਪਿੰਡ ਡਰਦਾ ਸੀ। ਖੈਰ, ਬੌਣਾ ਤੇ ਅਮਲੀ ਪੌਣੇ ਕੁ ਅੱਠ ਵਜੇ ਸੱਥ ਨੂੰ ਸਿੱਧੇ ਹੋ ਗਏ। ਉਹਨਾਂ ਦੇ ਨਸ਼ੇ ਦੀ ਸੂਈ ਆਨੇ ਵਾਲੀ ਥਾਂ ਤੇ ਸੀ। ਅਮਲੀ ਦਾ ਮੂੰਹ ਧੁੱਪ 'ਚ ਲਿਸ਼ਕ ਰਿਹਾ ਸੀ। ਪੱਗ ਦੀ ਤੁਰਲੀ ਗਿੱਧਾ ਪਾ ਰਹੀ ਸੀ। ਸੱਥ ਵਿੱਚ ਸਾਰਾ ਪਿੰਡ ਇਕੱਠਾ ਹੋਇਆ ਬੈਠਾ ਸੀ। ਸਮਾਨ ਦੀ ਉਡੀਕ ਹੋ ਰਹੀ ਸੀ। ਚਾਰੇ ਪਾਸੇ ਸੰਨਾਟਾ ਛਾਇਆ ਹੋਇਆ ਸੀ। ਕੋਈ ਗੱਲ ਨਹੀਂ ਕਰ ਰਿਹਾ ਸੀ। ਤਕਰੀਬਨ ਸਾਢੇ ਕੁ ਅੱਠ ਵਜੇ ਅਗਲੇ ਸਮਾਨ ਲੈ ਕੇ ਪਹੁੰਚ ਗਏ। ਸਾਰੀ ਲਿਸਟ ਤਿਆਰ ਸੀ। ਸਮਾਨ ਗਿਣਿਆ, ਦੇਖਿਆ, ਪਰਖਿਆ ਗਿਆ। ਸਮਾਨ ਪੂਰਾ ਸੀ। ਉਹ ਤੋਂ ਬਾਅਦ ਮੁੰਡੇ ਦੇ ਬਾਪ ਨੇ ਸਰਪੰਚ ਦੇ ਹੱਥ ਨੋਟਾਂ ਦੀ ਗੁੱਟੀ ਦਿੱਤੀ। ਇਹ ਕੀ? ਸਰਪੰਚ ਨੇ ਪੁੱਛਿਆ। ਪੂਰਾ ਦਸ ਹਜ਼ਾਰ ਰੁਪਈਆ, ਮੁੰਡੇ ਦੇ ਬਾਪ ਨੇ ਬੜੀ ਆਕੜ ਨਾਲ ਦੱਸਿਆ। ਇਹ ਕਾਹਦੇ ਵਾਸਤੇ ਆ? ਸਰਪੰਚ ਸਮੇਤ ਸਾਰਾ ਪਿੰਡ ਦੰਗ ਸੀ। ਸਾਡੇ ਵੱਲੋਂ ਕੁੜੀ ਨੂੰ ਮੁਆਵਜ਼ਾ, ਆਖ ਕੇ ਉਹਨੇ ਸਾਰੇ ਪਿੰਡ ਦੇ ਫੱਟ ਤੇ ਲੂਣ ਛਿੜਕ ਦਿੱਤਾ। ਕੁਰਬਲ ਕੁਰਬਲ ਹੋਣ ਲੱਗ ਪਈ। ਜੱਟ ਸ਼ਰੇਆਮ ਸਾਰੇ ਪਿੰਡ ਦੀ ਦਾੜ੍ਹੀ ਚ ਮੂਤ ਗਿਆ ਸੀ। ਅਮਲੀ ਭੂਸਰ ਗਿਆ, ਜਿਵੇਂ ਕਿਸੇ ਨੇ ਉਹਦੇ ਜ਼ਖਮ ਦਾ ਖਰੀਂਢ ਚੇੜ ਦਿੱਤਾ ਹੋਵੇ, ਬਲਦੀ ਤੇ ਤੇਲ ਪਾ ਦਿੱਤਾ ਸੀ। ਉਹਦੇ ਅੰਗ ਤੋਂ ਅੱਗ ਫੁੱਟੀ। ਸਰਪੰਚ ਸਾਹਿਬ, ਇੱਕ ਬੇਨਤੀ ਕਰ ਲਾਂ? ਅਮਲੀ ਨੇ ਗਲ 'ਚ ਪੱਲੂ ਪਾ ਲਿਆ। ਉਹਦੀਆਂ ਅੱਖਾਂ ਗੈਸ ਵਾਂਗ ਜਗ ਰਹੀਆਂ ਸੀ। ਗੁੱਸਾ ਕੋਲੇ ਵਾਂਗ ਭਖ ਰਿਹਾ ਸੀ, ਪਰ ਫਿਰ ਵੀ ਮਾਨਸਿਕ ਸਥਿਤੀ ਤੇ ਕਾਬੂ ਪਾਇਆ। ਉਹ ਸੰਜੀਦਾ ਸੀ। ਜ਼ਰੂਰ ਕਰ, ਸਰਪੰਚ ਨੇ ਇਜਾਜ਼ਤ ਦੇ ਦਿੱਤੀ। ਅਮਲੀ ਚਾਹੇ ਫੀਮ 'ਚ ਹੀ ਭੰਗੀ ਸੀ, ਪਰ ਅਜਿਹੇ ਮੌਕਿਆਂ ਤੇ ਉਹ ਗੱਲ ਬੜੀ ਟਿਕਾਣੇ ਦੀ ਕਰਦਾ ਸੀ। ਕਿਉਂ ਪਿੰਡਾ, ਇਜਾਜ਼ਤ ਆ ਵੀ ਫਿਰ ਮੈਨੂੰ? ਅਮਲੀ ਨੇ ਬੇਥਵਾ ਸਵਾਲ ਮਾਰਿਆ। ਹਾਂ ਹਾਂ, ਇਜਾਜ਼ਤ ਆ, ਬੋਲ, ਅੱਧਾ ਪਿੰਡ ਬੋਲਿਆ। ਸਾਡੀ ਧੀ, ਸਾਡੀ ਭੈਣ ਇਹਨਾਂ ਦੇ ਘਰੇ ਪੂਰੇ ਸੱਤ ਸਾਲ ਰਹੀ ਹੈ। ਸਰਦਾਰ ਜੀ ਦਸ ਹਜ਼ਾਰ ਰੁਪਈਆ ਮੁਆਵਜ਼ਾ ਦੇ ਰਹੇ ਆ। ਦੇ ਰਹੇ ਆ ਨਾ? ਉਹਨੇ ਸਾਰਿਆਂ ਨੂੰ ਪੁੱਛਿਆ। ਹਾਂ ਹਾਂ ਹਾਂ, ਆਵਾਜ਼ਾਂ ਇਕੱਠੀਆਂ ਹੀ ਆਈਆਂ। ਤੇ ਮੈਂ ਸਰਦਾਰ ਨੂੰ ਇੱਕ ਅਰਜ਼ ਕਰੂੰਗਾ, ਜੇ ਮੰਨਣ ਤਾਂ। ਦੱਸ। ਸਰਦਾਰ ਬਾਹਾਂ ਦੀ ਕਲੰਗੜੀ ਪਾਈ ਖੜਾ ਸੀ। ਮੇਰੀ ਅਰਜ਼ ਤਾਂ ਇਹੋ ਹੀ ਆ ਵੀ ਸਰਦਾਰ ਜੀ ਆਪਦੀ ਕੁੜੀ ਸਿਰਫ ਇੱਕ ਰਾਤ ਮੇਰੇ ਕੋਲ ਛੱਡ ਦੇਣ, ਤਾਂ ਮੈਂ ਆਪਦੀ ਸਾਰੀ ਜ਼ਮੀਨ ਇਹਨਾਂ ਦੀ ਕੁੜੀ ਦੇ ਨਾਂ ਲਵਾਉਣਾ। ਮਨਜ਼ੂਰ ਆ? ਅਮਲੀ ਨੇ ਕਿਸੇ ਚੰਗੇ ਬੁਲਾਰੇ ਵਾਂਗ ਕਿਹਾ। ਉਹ ਸਵਾਦ ਆ ਗਿਆ, ਸਵਾਦ ਆ ਗਿਆ, ਜਿਉਂਦਾ ਰਹਿ ਅਮਲੀਆ, ਜਿਉਂਦਾ ਰਹਿ। ਮੰਡੀਰ ਨੇ ਅਮਲੀ ਦੀ ਗੱਲ ਦਾ ਸਵਾਗਤ ਕੀਤਾ। ਮੂੰਹ ਸੰਭਾਲ ਕੇ ਗੱਲ ਕਰ ਓਏ, ਸਰਦਾਰ ਇੰਜਣ ਵਾਂਗ ਭਖ ਉੱਠਿਆ। ਕਿਉਂ ਸਰਦਾਰ ਜੀ, ਕਿੰਨਾ ਕੁ ਦੁੱਖ ਲੱਗਿਆ? ਮਾੜੀ ਜਿਹੀ ਗੱਲ ਤੋਂ ਹੀ ਚੀਕ ਉੱਠੇ ਹੋ। ਧੀਆਂ ਭੈਣਾਂ ਦਾ ਦੁੱਖ ਸਭ ਨੂੰ ਇੱਕੋ ਜਿਹਾ ਹੁੰਦਾ। ਤੁਹਾਨੂੰ ਕੀ ਪਤਾ ਕਿਵੇਂ ਸਾਡੇ ਪਿੰਡ ਦਾ ਕਾਲਜਾ ਵੱਢੀਦਾ। ਜਿਸ ਦਿਨ ਦੀ ਇਹ ਗੱਲ ਤੁਰੀ ਆ, ਲੋਕਾਂ ਨੇ ਚੁੱਲ੍ਹੇ ਅੱਗ ਨਹੀਂ ਪਾਈ। ਸਰਦਾਰ ਬੱਗਾ ਹੋਇਆ ਸੱਥ ਵਿਚਕਾਰ ਖੜਾ ਸੀ।
ਸਰਦਾਰ ਜੀ, ਇੱਕ ਗੱਲ ਹੋਰ ਕਰੂੰ, ਕਿਸੇ ਦਾ ਦਿਲ ਦੁਖਾਉਣਾ ਚੰਗੀ ਗੱਲ ਨਹੀਂ ਹੁੰਦੀ। ਕੰਨਿਆਂ ਦੇ ਹੌਂਕੇ, ਕੰਨਿਆਂ ਦੀਆਂ ਦੁਰਸੀਸਾਂ, ਕੰਨਿਆਂ ਦੀਆਂ ਆਹਾਂ ਤੁਹਾਡਾ ਪਰਿਵਾਰ ਗਰਕ ਕਰ ਦੇਣਗੀਆਂ। ਸਰਦਾਰ ਜੀ, ਮਾਇਆ ਨਾਗਣੀ ਦੇ ਨਸ਼ੇ 'ਚ ਤੁਹਾਨੂੰ ਕੁਝ ਪਤਾ ਨਹੀਂ ਲੱਗ ਰਿਹਾ। ਜੇ ਤੁਸੀਂ ਸਾਰਾ ਟੱਬਰ ਅੱਖਾਂ 'ਚ ਘਸੁੰਨ ਦੇ ਨਾ ਰੋਏ, ਮੇਰੀ ਦਾੜ੍ਹੀ 'ਚ ਮੂਤ ਦਿਓ ਤੇ ਦਾੜ੍ਹੀ ਮੂਤ ਨਾ ਮੁੰਨ ਦਿਓ। ਅਜੇ ਵੀ ਮੌਕਾ ਹੈ, ਡੁੱਲਿਆਂ ਬੇਰਾਂ ਦਾ ਕੁਛ ਨਹੀਂ ਵਿਗੜਿਆ। ਸਿਆਣੇ ਦਾ ਕਿਹਾ ਤੇ ਔਲੇ ਦਾ ਖਾਧਾ ਪਿੱਛੋਂ ਪਤਾ ਲੱਗਦਾ। ਮੈਂ ਬੇਨਤੀ ਕਰਦਾ, ਬੇਨਤੀ, ਸੰਭਲ ਜੋ, ਸੰਭਲ ਜੋ, ਸੰਭਲ ਜੋ। ਚਾਰੇ ਪਾਸੇ ਚੁੱਪ ਪਸਰ ਗਈ। ਉਹ ਚੱਲ ਆ ਬੌਣਿਆ ਚੱਲੀਏ, ਪੰਚਾਇਤੇ ਗੁਸਤਾਖੀ ਮਾਫ, ਪਰ ਮੈਥੋਂ ਕਹਿਣੋਂ ਨਹੀਂ ਰਿਹਾ ਗਿਆ। ਉਹ ਤੁਰਿਆ ਜਾਂਦਾ ਕਹਿ ਰਿਹਾ ਸੀ। ਅਗਲੇ ਦਿਨ ਚਾਹਾਂ ਕੁ ਵੇਲੇ ਪਿੰਡ ਵਿੱਚ ਗੱਲ ਉੱਡੀ ਕਿ ਉਸੇ ਕੁੜੀ ਦੇ ਸਹੁਰੇ ਕੁੜੀ ਨੂੰ ਲੈਣ ਆਏ ਨੇ। ਉਹਨਾਂ ਦੇ ਨਾਲ ਉਹਨਾਂ ਦੇ ਪਿੰਡ ਦੀ ਪੰਚਾਇਤ ਵੀ ਸੀ। ਚਾਹ ਪੀ ਕੇ ਨਸ਼ਾ ਪੱਤਾ ਕਰਕੇ ਅਮਲੀ ਵੀ ਕੰਸੋ ਲੈਣ ਲਈ ਸੱਥ 'ਚ ਪਹੁੰਚ ਗਿਆ। ਸਾਰਾ ਪਿੰਡ ਹੈਰਾਨ, ਗੱਲ ਵਾਕਈ ਸੱਚ ਨਿਕਲੀ। ਧੰਨ ਭਾਗ ਜੀ, ਧੰਨ ਭਾਗ, ਸਵੇਰ ਦਾ ਭੁੱਲਿਆ ਆਥਣ ਨੂੰ ਘਰੇ ਆ ਜੇ ਤਾਂ ਕਿਹਦੇ ਲੈਣ ਦੇ ਆ। ਲਿਆਓ ਸਰਦਾਰ ਜੀ, ਤੁਹਾਡੇ ਗੋਡੀਂ ਹੱਥ ਲਾਈਏ, ਸ਼ੁਕਰ ਹੈ ਤੁਹਾਡੀ ਅਕਲ ਵਾਪਸ ਆਈ ਹੈ। ਗੱਲੀਂ ਬਾਤੀਂ ਅਮਲੀ ਨੇ ਸਰਦਾਰ ਜੀ ਦੇ ਫੁੱਲ ਪਾਉਣੇ ਸ਼ੁਰੂ ਕਰ ਦਿੱਤੇ। ਉਹ ਤੂੰ ਤਾਂ ਮੇਰੇ ਕਪਾਟ ਖੋਲ੍ਹ ਤੇ ਬਾਈ ਸਿਆਂ, ਸਰਦਾਰ ਨੇ ਅਮਲੀ ਨੂੰ ਜੱਫੀ 'ਚ ਲੈ ਲਿਆ। ਜਦ ਸਾਰੇ ਪੰਚ ਸਰਪੰਚ ਸੱਥ ਵਿੱਚ ਪਹੁੰਚ ਗਏ ਤਾਂ ਸਰਦਾਰ ਜੀ ਗਲ ਵਿੱਚ ਸਾਫਾ ਪਾ ਕੇ ਖੜ੍ਹੇ ਹੋ ਗਏ। ਲੈ ਵੀ ਪੰਚਾਇਤੇ, ਮੈਂ ਤੁਹਾਡੇ ਸਾਰੇ ਪਿੰਡ ਕੋਲੋਂ ਮਾਫੀ ਮੰਗਦਾ ਤੇ ਲੜਕੀ ਨੂੰ ਆਪਣੀ ਧੀ ਬਣਾ ਕੇ ਲੈ ਚੱਲਿਆ। ਜੋ ਸਾਥੋਂ ਗੁਸਤਾਖੀਆਂ ਹੋਈਆਂ ਉਹਦਾ ਮੈਂ ਦੇਣਦਾਰ ਹਾਂ। ਪੰਚਾਇਤ ਰੱਬ ਵਰਗੀ ਹੁੰਦੀ ਹੈ, ਜੋ ਚਾਹੇ ਸਜ਼ਾ ਦੇਵੇ, ਸਰਦਾਰ ਜੀ ਨੇ ਕਿਹਾ। ਲੱਗਦਾ ਸੀ ਅਮਲੀ ਦੀਆਂ ਕੱਲ੍ਹ ਵਾਲੀਆਂ ਤਰਕ ਭਰਪੂਰ ਗੱਲਾਂ ਦਾ ਉਹਦੇ ਮਨ ਤੇ ਕਾਫੀ ਡੂੰਘਾ ਅਸਰ ਪਿਆ ਸੀ। ਸ਼ਾਬਾਸ਼ ਏ ਭਾਈ, ਸ਼ਾਬਾਸ਼ ਏ, ਸ਼ਾਬਾਸ਼ ਏ। ਤੇ ਇਸ ਗੱਲ ਕਰਕੇ ਸ਼ਾਬਾਸ਼ ਏ ਸ਼ਾਬਾਸ਼ ਏ ਹੋਣ ਲੱਗ ਪਈ। ਖੈਰ, ਸਭ ਕੁਝ ਭੁੱਲ ਭੁਲਾ ਕੇ ਕਾਰਜ ਦੁਬਾਰਾ ਰਾਸ ਆ ਗਿਆ। ਸਹੁਰੇ ਕੁੜੀ ਨੂੰ ਲੈ ਗਏ, ਉੱਜੜਦੇ ਘਰ ਵਸ ਗਏ। ਸਾਰਾ ਪਿੰਡ ਅਮਲੀ ਦੀਆਂ ਸਿਫਤਾਂ ਕਰ ਰਿਹਾ ਸੀ। ਸ਼ਾਮ ਨੂੰ ਕਾਫੀ ਮੰਡੀਰ ਭੱਠੀ ਤੇ ਇਕੱਠੀ ਹੋਈ ਦਮਗਾੜੇ ਮਾਰ ਰਹੀ ਸੀ। ਅਚਾਨਕ ਅਮਲੀ ਪਹੁੰਚ ਗਿਆ। ਓਏ ਅਮਲੀ ਆ ਗਿਆ, ਅਮਲੀ ਆ ਗਿਆ। ਮੰਡੀਰ ਝੇਡਾਂ ਕਰਨ ਲੱਗ ਪਈ। ਕਿਉਂ ਸਾਲਿਓ, ਅਮਲੀ ਹਲਕਿਆ ਵਿਆ? ਚੀਕਾਂ ਮਾਰਨ ਲੱਗ ਪਏ ਜਿਵੇਂ ਮੈਂ ਦਿਓ ਹੁੰਨਾ। ਬੈਠਦਾ ਅਮਲੀ ਬੋਲਿਆ, ਅਮਲੀਆ ਇੱਕ ਗੱਲ ਦੱਸ, ਕਿਸੇ ਦੀ ਛਿੱਟ ਲਾਈ ਹੋਈ ਸੀ? ਬੋਲ ਓਏ, ਇੱਕ ਨਹੀਂ ਬਾਈ ਸੌ ਪੁੱਛ। ਜੇ ਮੱਲਾ ਮੈਂ ਵਕੀਲ ਹੁੰਦਾ, ਮਾੜੇ ਧੀੜੇ ਜੱਜ ਨੂੰ ਤਾਂ ਥਾਂ ਹੀ ਖਿਲਾਰ ਦਿੰਦਾ। ਲੋਕੀ ਗੱਲਾਂ ਕਰਿਆ ਕਰਦੇ ਵੀ ਹਾਂ ਫਲਾਨੇ ਪਿੰਡ ਦਾ ਕੋਈ ਘੈਂਟ ਵਕੀਲ ਹੈ। ਅੱਗੋਂ ਅਮਲੀ ਵੀ ਘੱਟ ਨਹੀਂ ਸੀ। ਭਲਾ ਅਮਲੀਆ, ਕੱਲ੍ਹ ਮੂੰਹ ਪਾੜ ਕੇ ਕਹਿਤਾ ਸੀ, ਆਖੇ ਸਰਦਾਰ ਜੀ ਕੁੜੀ ਇੱਕ ਰਾਤ ਮੇਰੇ ਕੋਲੇ ਛੱਡ ਦਿਓ, ਮੈਂ ਆਪਦੀ ਸਾਰੀ ਜ਼ਮੀਨ ਕੁੜੀ ਦੇ ਨਾਂ ਲਵਾਉਣਾ। ਜੇ ਭਲਾ ਸਰਦਾਰ ਇੱਕ ਰਾਤ ਕੁੜੀ ਤੇਰੇ ਕੋਲ ਛੱਡ ਵੀ ਦਿੰਦਾ ਤਾਂ ਤੂੰ ਕਿਹੜੇ ਪਿਓ ਵਾਲੀ ਜ਼ਮੀਨ ਕੁੜੀ ਦੇ ਨਾਂ ਲਵਾ ਦਿੰਦਾ ਓਏ? ਤੇਰੇ ਕੋਲ ਤਾਂ ਓਰਾ ਵੀ ਨਹੀਂ। ਓਏ ਗਬਰੀਟਾ, ਇਉਂ ਹੀ ਤਾਂ ਸਾਨੂੰ ਅਕਲ ਨਹੀਂ, ਤੁਸੀਂ ਪੜ੍ਹ ਪੜ੍ਹ ਕੇ ਪਏ ਹੋ ਕੜੇ। ਅਕਲ ਤੁਹਾਡੀ ਮਾਸਟਰਾਂ ਨੇ ਛਿੱਤਰ ਮਾਰ ਮਾਰ ਕੇ ਡੱਕਰਤੀ। ਦਿਮਾਗ ਤੁਹਾਡੇ ਨੰਗ ਦੇ ਭੜੋਲੇ ਵਾਂਗੂ ਖਾਲੀ ਪਏ ਆ। ਸਿਆਣੇ ਕਹਿੰਦੇ ਆ, ਚੱਲ ਗਿਆ ਤਾਂ ਤੀਰ ਤੇ ਨਹੀਂ ਤਾਂ ਤੁੱਕਾ। ਤੁਸੀਂ ਤਾਂ ਗੱਲ ਕਰਦੇ ਹੋ ਉਹ ਅਖੇ ਘਰੇ ਨਹੀਂ ਖਾਣ ਨੂੰ ਦਾਣੇ ਤੇ ਅੰਮਾ ਫਿਰੇ ਲੁਧਿਆਣੇ। ਹੋ ਨਹੀਂ ਰੀਸਾਂ ਅਮਲੀ ਦੀਆਂ, ਓਏ ਨਹੀਂ ਰੀਸਾਂ। ਇੱਕ ਮੁੰਡੇ ਨੇ ਅਮਲੀ ਨੂੰ ਕੁੱਕੜ ਵਾਂਗ ਚੱਕ ਕੇ ਘੁਮਾਉਣਾ ਸ਼ੁਰੂ ਕਰ ਦਿੱਤਾ। ਉਹ ਬਚ ਕੇ ਮੋੜ ਤੋਂ, ਉਹ ਬਚ ਕੇ ਮੋੜ ਤੋਂ, ਸਿੱਟ ਨਾ ਦੇਈਂ ਬਈ, ਹਜੇ ਵਿਆਹ ਕਰਾਉਣਾ, ਅਮਲੀ ਬੋਲਿਆ। ਹਾਸਾ ਪੈ ਗਿਆ ਤੇ ਟਿਕੀ ਰਾਤ 'ਚ ਘੜਮੱਸ ਪੈ ਰਹੀ ਸੀ।